ਸਮਾਨ ਹੈ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਬਹੁਤ ਪਿਆ ਹੁੰਦਾ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਹਨੂੰ ਲੋੜ ਹੈ ਤੇ ਲੋੜ ਵਾਲੇ ਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਕਿਹਤੋਂ ਲਵਾਂ। ਇਹ ਇੱਕ ਪਲੇਟਫਾਰਮ ਤਿਆਰ ਕੀਤਾ ਗਾ ਵੀ ਇੱਥੇ ਜਿਹਦੇ ਕੋਲੇ ਪਿਆ ਸਮਾਨ ਉਹ ਦੇ ਜਾਓ, ਜਿਹਨੂੰ ਲੋੜ ਆ ਉਹ ਲੈ ਜਾਊਗਾ। ਸਭ ਦੀ ਭਾਵਨਾ ਹੁੰਦੀ ਹੈ ਵੀ ਅਸੀਂ ਸਮਾਜ ਲਈ ਕੁਛ ਨਾ ਕੁਛ ਕਰੀਏ। ਲੋਕਾਂ ਦੇ ਘਰਾਂ ਦੇ ਵਿੱਚ ਬਹੁਤ ਵਾਧੂ ਸਮਾਨ ਪਿਆ ਗਾ, ਇੱਕ ਉਹਨਾਂ ਨੂੰ ਬਸ ਉਜਾਗਰ ਕਰਨ ਦੀ ਲੋੜ ਹੈ। ਉਹ ਅਸੀਂ ਇੱਕ ਇਹਨਾਂ ਨੇ ਇੱਕ ਮਤਲਬ ਸੋਸ਼ਲ ਮੀਡੀਆ 'ਤੇ ਪੋਸਟ ਬਣਾ ਕੇ ਪਾਤੀ, ਉਹ ਲੋਕ ਦੇਖਦੇ ਨੇ ਤੇ ਸਾਨੂੰ ਸਮਾਨ ਬਹੁਤ ਦੇ ਕੇ ਜਾਂਦੇ ਨੇ ਤੇ ਬਹੁਤ ਲੋਕ ਲੈਣ ਵਾਲੇ ਵੀ ਨੇ। ਆਈ ਜਾਂਦਾ ਸਮਾਨ ਜਾਈ ਜਾਂਦਾ, ਆਈ ਜਾਂਦਾ ਸਮਾਨ ਜਾਈ ਜਾਂਦਾ। ਹੁਣ ਠੰਡ ਵੱਧ ਰਹੀ ਹੈ ਤਾਂ ਠੰਡ ਦੇ ਵਿੱਚ ਬਹੁਤ ਲੋਕ ਇਹੋ ਜਿਹੇ ਨੇ ਜਿਨ੍ਹਾਂ ਕੋਲੇ ਕੋਈ ਸਾਧਨ ਨਹੀਂ ਹੈ, ਤਾਂ ਇੱਕ ਸਾਧਨ ਪ੍ਰੋਵਾਈਡ ਕਰਤਾ ਸੀ ਵੀ ਇੱਥੇ ਸਮਾਨ ਦੇ ਜਾਓ ਤੇ ਜਿਹਨੂੰ ਲੋੜ ਆ ਲੈ ਜਾਓ। ਦੇਖੋ, ਬਹੁਤ ਕੰਬਲ ਆਏ ਨੇ, ਬਹੁਤ ਗੱਦੇ ਆਏ ਨੇ, ਬਹੁਤ ਗਰਮ ਕੱਪੜੇ ਆਏ ਨੇ ਤੇ ਜਿਨ੍ਹਾਂ ਨੂੰ ਲੋੜ ਸੀ ਉਹ ਲੈ ਗਏ। ਉਹਨਾਂ ਦਾ ਹੁਣ ਠੰਡ ਤੋਂ ਬਚਾਅ ਹੋ ਜਾਊਗਾ। ਸਾਰਿਆਂ ਨੂੰ ਇਹਦੇ ਨਾਲ ਇਹਦਾ ਪੁੰਨ ਮਿਲਦਾ ਗਾ। ਸਾਰਿਆਂ ਦੀ ਭਾਵਨਾ ਹੁੰਦੀ ਹੈ ਵੀ ਅਸੀਂ ਕੁਝ ਕਰੀਏ, ਤਾਂ ਇਹ ਸਾਰੀ ਦੀ ਭਾਵਨਾ ਇੱਥੇ ਆ ਕੇ ਉਹ ਹੋ ਜਾਂਦੀ ਹੈ।
ਇਹ ਲੰਗਰ ਪੁਰਾਣੇ ਕੱਪੜਿਆਂ ਦਾ ਹੀ ਹੈ ਜੀ, ਲੋਕਾਂ ਦਾ ਸਮਾਨ ਲੋਕਾਂ ਦੇ ਹਵਾਲੇ। ਇਹਦਾ ਅਸੀਂ ਮੁਹਿੰਮ ਦਾ ਨਾਮ ਰੱਖਿਆ ਹੈ, ਕਿਸੇ ਲਈ ਸਮਾਨ ਤੇ ਕਿਸੇ ਲਈ ਅਰਮਾਨ। ਤੇ ਸਾਡੇ ਨਾਲ ਬੱਚੇ ਹੈਗੇ ਨੇ, ਯੂਥ ਹੈਗਾ ਹੈ, ਸਾਡਾ ਇੱਕ ਮਤਲਬ ਸੰਘ ਇੱਕ ਗਰੁੱਪ ਬਣਿਆ ਹੋਇਆ ਹੈ। ਅਸੀਂ ਹੋਰ ਵੀ ਇਸ ਤਰ੍ਹਾਂ ਦੇ ਉਦਮ ਕਰਦੇ ਰਹਿੰਦੇ ਹਾਂ, ਜਿਵੇਂ ਪੜ੍ਹਾਈ ਨੂੰ ਲੈ ਕੇ ਕੁਛ ਅਸੀਂ ਉਦਮ ਕਰਦੇ ਹਾਂ। ਤੇ ਆਹ ਜਿਹੜਾ ਸਾਡਾ ਪ੍ਰੋਜੈਕਟ ਹੈ ਅੱਜ ਦਾ ਜਿਹੜਾ ਚੱਲ ਰਿਹਾ ਹੈ, ਇਹ ਪਿਛਲੇ ਤਿੰਨ ਸਾਲ ਤੋਂ ਅਸੀਂ ਕਰ ਰਹੇ ਹਾਂ ਲਗਾਤਾਰ। ਹਰ ਸੀਜ਼ਨ ਸਰਦੀ ਦੇ ਵਿੱਚ ਅਸੀਂ ਤਿੰਨ ਕੈਂਪ ਲਾਉਂਦੇ ਹਾਂ, ਦਸ ਦਸ ਪੰਦਰਾਂ ਪੰਦਰਾਂ ਦਿਨ ਦੇ ਗੈਪ 'ਚ। ਇਹ 'ਚ ਲੋਕਾਂ ਦੇ ਘਰਾਂ 'ਚੋਂ ਪੁਰਾਣੇ ਕੱਪੜੇ, ਜੁੱਤੇ, ਕੰਬਲ ਵਗੈਰਾ ਇਕੱਠੇ ਕਰਕੇ ਜ਼ਰੂਰਤਮੰਦਾਂ ਨੂੰ ਡਿਸਟਰੀਬਿਊਟ ਕਰ ਦਿੰਦੇ ਹਾਂ। ਉਹਦੀ ਮਤਲਬ ਕਿ ਪਲੇਟਫਾਰਮ ਅਸੀਂ ਪ੍ਰੋਵਾਈਡ ਕੀਤਾ ਹੋਇਆ, ਇੱਥੇ ਹੀ ਸਮਾਨ ਆਉਂਦਾ ਹੈ, ਇੱਥੋਂ ਹੀ ਦੇ ਦਿੰਦੇ ਹਾਂ। ਕੋਈ ਸਪੈਸ਼ਲ ਅਰੇਂਜਮੈਂਟ ਨਹੀਂ ਹੈਗਾ ਵੀ ਕੋਈ ਪਹਿਲਾਂ ਕਿਸੇ ਤੋਂ ਇਕੱਠੇ ਕਰਨ ਜਾਣਾ ਹੈ। ਸੋਸ਼ਲ ਮੀਡੀਆ ਦੇ ਉੱਤੇ ਅਸੀਂ ਪੋਸਟਾਂ ਬਣਾ ਕੇ ਪਾ ਦਿੰਦੇ ਹਾਂ, ਉਹਦੇ ਨਾਲ ਇੱਕ ਕੰਟੈਕਟ ਨੰਬਰ ਦੇ ਦਿੰਦੇ ਹਾਂ ਵੀ ਜਿਹਦੇ ਕੋਲ ਕੋਈ ਸਮਾਨ ਘਰੇ ਵਾਧੂ ਪਿਆ ਹੈ ਤਾਂ ਸਾਨੂੰ ਇਸ ਕੋਈ ਨਿਰਧਾਰਤ ਸਮਾਂ ਫਿਕਸ ਕਰ ਲੈ ਵੀ ਇੱਥੇ ਸਾਨੂੰ ਦੇ ਕੇ ਜਾਓ। ਇੱਥੇ ਸਮਾਨ ਆਈ ਜਾਂਦਾ, ਹੁਣ ਦੇਖੋ ਤੁਹਾਡੇ ਸਾਹਮਣੇ ਹੀ ਹੈ, ਬੋਰੀਆਂ ਭਰ ਭਰ ਆਈ ਵੀ ਜਾਂਦੀਆਂ ਨੇ ਤੇ ਲਿਜਾਣ ਵਾਲੇ ਲਿਜਾਈ ਵੀ ਜਾਂਦੇ ਨੇ। ਖਾਲੀ ਹੱਥ ਅਸੀਂ ਇੱਥੇ ਆਏ ਹਾਂ, ਖਾਲੀ ਹੱਥ ਹੀ ਵਗ ਜਾਂਗੇ, ਲੋਕਾਂ ਦਾ ਸਮਾਨ ਲੋਕਾਂ ਨੂੰ ਵੰਡ ਕੇ ਵਗ ਜਾਂਗੇ। ਵੀ ਜਿਨ੍ਹਾਂ ਕੋਲੇ ਵਾਧੂ ਹੈ ਉਹਨਾਂ ਤੋਂ ਲੈ ਲਿਆ, ਜਿਨ੍ਹਾਂ ਨੂੰ ਜ਼ਰੂਰਤ ਉਹਨਾਂ ਨੂੰ ਦੇ ਦਿੱਤਾ।
ਸਮਾਨ ਹੈ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਬਹੁਤ ਪਿਆ ਹੁੰਦਾ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਹਨੂੰ ਲੋੜ ਹੈ ਤੇ ਲੋੜ ਵਾਲੇ ਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਕਿਹਤੋਂ ਲਵਾਂ। ਇਹ ਇੱਕ ਪਲੇਟਫਾਰਮ ਤਿਆਰ ਕੀਤਾ ਗਾ ਵੀ ਇੱਥੇ ਜਿਹਦੇ ਕੋਲੇ ਪਿਆ ਸਮਾਨ ਉਹ ਦੇ ਜਾਓ, ਜਿਹਨੂੰ ਲੋੜ ਆ ਉਹ ਲੈ ਜਾਊਗਾ। ਸਭ ਦੀ ਭਾਵਨਾ ਹੁੰਦੀ ਹੈ ਵੀ ਅਸੀਂ ਸਮਾਜ ਲਈ ਕੁਛ ਨਾ ਕੁਛ ਕਰੀਏ। ਲੋਕਾਂ ਦੇ ਘਰਾਂ ਦੇ ਵਿੱਚ ਬਹੁਤ ਵਾਧੂ ਸਮਾਨ ਪਿਆ ਗਾ, ਇੱਕ ਉਹਨਾਂ ਨੂੰ ਬਸ ਉਜਾਗਰ ਕਰਨ ਦੀ ਲੋੜ ਹੈ। ਉਹ ਅਸੀਂ ਇੱਕ ਇਹਨਾਂ ਨੇ ਇੱਕ ਮਤਲਬ ਸੋਸ਼ਲ ਮੀਡੀਆ 'ਤੇ ਪੋਸਟ ਬਣਾ ਕੇ ਪਾਤੀ, ਉਹ ਲੋਕ ਦੇਖਦੇ ਨੇ ਤੇ ਸਾਨੂੰ ਸਮਾਨ ਬਹੁਤ ਦੇ ਕੇ ਜਾਂਦੇ ਨੇ ਤੇ ਬਹੁਤ ਲੋਕ ਲੈਣ ਵਾਲੇ ਵੀ ਨੇ।
ਆਈ ਜਾਂਦਾ ਸਮਾਨ ਜਾਈ ਜਾਂਦਾ, ਆਈ ਜਾਂਦਾ ਸਮਾਨ ਜਾਈ ਜਾਂਦਾ। ਹੁਣ ਠੰਡ ਵੱਧ ਰਹੀ ਹੈ, ਤਾਂ ਠੰਡ ਦੇ ਵਿੱਚ ਬਹੁਤ ਲੋਕ ਇਹੋ ਜਿਹੇ ਨੇ ਜਿਨ੍ਹਾਂ ਕੋਲੇ ਕੋਈ ਸਾਧਨ ਨਹੀਂ ਹੈ, ਤਾਂ ਇੱਕ ਸਾਧਨ ਪ੍ਰੋਵਾਈਡ ਕਰਤਾ ਸੀ ਵੀ ਇੱਥੇ ਸਮਾਨ ਦੇ ਜਾਓ ਤੇ ਜਿਹਨੂੰ ਲੋੜ ਆ ਲੈ ਜਾਓ। ਦੇਖੋ, ਬਹੁਤ ਕੰਬਲ ਆਏ ਨੇ, ਬਹੁਤ ਗੱਦੇ ਆਏ ਨੇ, ਬਹੁਤ ਗਰਮ ਕੱਪੜੇ ਆਏ ਨੇ, ਤੇ ਜਿਨ੍ਹਾਂ ਨੂੰ ਲੋੜ ਸੀ ਉਹ ਲੈ ਗਏ। ਉਹਨਾਂ ਦਾ ਹੁਣ ਠੰਡ ਤੋਂ ਬਚਾਅ ਹੋ ਜਾਊਗਾ। ਸਾਰਿਆਂ ਨੂੰ ਇਹਦੇ ਨਾਲ ਇਹਦਾ ਪੁੰਨ ਮਿਲਦਾਗਾ। ਸਾਰਿਆਂ ਦੀ ਭਾਵਨਾ ਹੁੰਦੀ ਹੈ ਵੀ ਅਸੀਂ ਕੁਝ ਕਰੀਏ, ਤਾਂ ਇਹ ਸਾਰੇ ਦੀ ਭਾਵਨਾ ਇੱਥੇ ਆ ਕੇ ਉਹ ਹੋ ਜਾਂਦੀ ਹੈ।
ਇਹ ਲੰਗਰ ਪੁਰਾਣੇ ਕੱਪੜਿਆਂ ਦਾ ਹੀ ਹੈ ਜੀ, ਲੋਕਾਂ ਦਾ ਸਮਾਨ ਲੋਕਾਂ ਦੇ ਹਵਾਲੇ। ਇਹਦਾ ਅਸੀਂ ਮੁਹਿੰਮ ਦਾ ਨਾਮ ਰੱਖਿਆ ਹੈ, ਕਿਸੇ ਲਈ ਸਮਾਨ ਤੇ ਕਿਸੇ ਲਈ ਅਰਮਾਨ। ਤੇ ਸਾਡੇ ਨਾਲ ਬੱਚੇ ਹੈਗੇ ਨੇ, ਯੂਥ ਹੈਗਾ ਹੈ, ਸਾਡਾ ਇੱਕ ਮਤਲਬ ਸੰਘ ਇੱਕ ਗਰੁੱਪ ਬਣਿਆ ਹੋਇਆ ਹੈ। ਅਸੀਂ ਹੋਰ ਵੀ ਇਸ ਤਰ੍ਹਾਂ ਦੇ ਉਦਮ ਕਰਦੇ ਰਹਿੰਦੇ ਹਾਂ, ਜਿਵੇਂ ਪੜ੍ਹਾਈ ਨੂੰ ਲੈ ਕੇ ਕੁਛ ਅਸੀਂ ਉਦਮ ਕਰਦੇ ਹਾਂ। ਤੇ ਆਹ ਜਿਹੜਾ ਸਾਡਾ ਪ੍ਰੋਜੈਕਟ ਹੈ ਅੱਜ ਦਾ ਜਿਹੜਾ ਚੱਲ ਰਿਹਾ ਹੈ, ਇਹ ਪਿਛਲੇ ਤਿੰਨ ਸਾਲ ਤੋਂ ਅਸੀਂ ਕਰ ਰਹੇ ਹਾਂ ਲਗਾਤਾਰ। ਹਰ ਸੀਜ਼ਨ ਸਰਦੀ ਦੇ ਵਿੱਚ ਅਸੀਂ ਤਿੰਨ ਕੈਂਪ ਲਾਉਂਦੇ ਹਾਂ, ਦਸ ਦਸ ਪੰਦਰਾਂ ਪੰਦਰਾਂ ਦਿਨ ਦੇ ਗੈਪ 'ਚ। ਇਹ 'ਚ ਲੋਕਾਂ ਦੇ ਘਰਾਂ 'ਚੋਂ ਪੁਰਾਣੇ ਕੱਪੜੇ, ਜੁੱਤੇ, ਕੰਬਲ ਵਗੈਰਾ ਇਕੱਠੇ ਕਰਕੇ ਜ਼ਰੂਰਤਮੰਦਾਂ ਨੂੰ ਡਿਸਟਰੀਬਿਊਟ ਕਰ ਦਿੰਦੇ ਹਾਂ। ਉਹਦੀ ਮਤਲਬ ਇੱਕ ਪਲੇਟਫਾਰਮ ਅਸੀਂ ਪ੍ਰੋਵਾਈਡ ਕੀਤਾ ਹੋਇਆ, ਇੱਥੇ ਹੀ ਸਮਾਨ ਆਉਂਦਾ ਹੈ, ਇੱਥੋਂ ਹੀ ਦੇ ਦਿੰਦੇ ਹਾਂ। ਕੋਈ ਸਪੈਸ਼ਲ ਅਰੇਂਜਮੈਂਟ ਨਹੀਂ ਹੈਗਾ ਵੀ ਕੋਈ ਪਹਿਲਾਂ ਕਿਸੇ ਤੋਂ ਇਕੱਠੇ ਕਰਨ ਜਾਣਾ ਹੈ। ਸੋਸ਼ਲ ਮੀਡੀਆ ਦੇ ਉੱਤੇ ਅਸੀਂ ਪੋਸਟਾਂ ਬਣਾ ਕੇ ਪਾ ਦਿੰਦੇ ਹਾਂ, ਉਹਦੇ ਨਾਲ ਇੱਕ ਕੰਟੈਕਟ ਨੰਬਰ ਦੇ ਦਿੰਦੇ ਹਾਂ ਵੀ ਜਿਹਦੇ ਕੋਲ ਕੋਈ ਸਮਾਨ ਘਰੇ ਵਾਧੂ ਪਿਆ ਹੈ ਤਾਂ ਸਾਨੂੰ ਇਸ ਕੋਈ ਨਿਰਧਾਰਤ ਸਮਾਂ ਫਿਕਸ ਕਰ ਲੈ ਵੀ ਇੱਥੇ ਸਾਨੂੰ ਦੇ ਕੇ ਜਾਓ। ਇੱਥੇ ਸਮਾਨ ਆਈ ਜਾਂਦਾ, ਹੁਣ ਦੇਖੋ ਤੁਹਾਡੇ ਸਾਹਮਣੇ ਹੀ ਹੈ, ਬੋਰੀਆਂ ਭਰ ਭਰ ਆਈ ਵੀ ਜਾਂਦੀਆਂ ਨੇ ਤੇ ਲਿਜਾਣ ਵਾਲੇ ਲਿਜਾਈ ਵੀ ਜਾਂਦੇ ਨੇ। ਖਾਲੀ ਹੱਥ ਅਸੀਂ ਇੱਥੇ ਆਏ ਹਾਂ, ਖਾਲੀ ਹੱਥ ਹੀ ਵਗ ਜਾਂਗੇ। ਲੋਕਾਂ ਦਾ ਸਮਾਨ ਲੋਕਾਂ ਨੂੰ ਵੰਡ ਕੇ ਵਗ ਜਾਂਗੇ, ਵੀ ਜਿਨ੍ਹਾਂ ਕੋਲੇ ਵਾਧੂ ਹੈ ਉਹਨਾਂ ਤੋਂ ਲੈ ਲਿਆ, ਜਿਨ੍ਹਾਂ ਨੂੰ ਜ਼ਰੂਰਤ ਉਹਨਾਂ ਨੂੰ ਦੇ ਦਿੱਤਾ।